ਦੋਸਤੋ, ਅੱਜ ਦੀ ਵੀਡੀਓ ਬੜੀ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਸਿੱਖ ਪ੍ਰਚਾਰਕ ਭਾਈ ਰਾਜਵਿੰਦਰ ਸਿੰਘ ਮੋਰ, ਜਿਹੜੇ ਕਿ ਬਹੁਤ ਹੀ ਇੱਕ ਵਧੀਆ ਪ੍ਰਚਾਰਕ ਦੇ ਨਾਲ ਨਾਲ ਬਹੁਤ ਹੀ ਸੁਲਝੇ ਹੋਏ ਇਨਸਾਨ ਵੀ ਨੇ। ਦੋਸਤੋ, ਵੀਡੀਓ ਨੂੰ ਵੇਖਣਾ ਆਖਰ ਤੱਕ, ਬਹੁਤ ਸਾਰੀਆਂ ਜਾਣਕਾਰੀਆਂ ਤੁਹਾਡੇ ਰੂਬਰੂ ਜਿਹੜੀਆਂ ਅਸੀਂ ਕਰਾਂਗੇ ਅੱਜ, ਖਾਸ ਕਰਕੇ ਅੰਧ ਵਿਸ਼ਵਾਸਾਂ, ਵਹਿਮਾਂ ਭਰਮਾਂ ਦੇ ਉੱਤੇ ਗੁਰਬਾਣੀ ਦੀ ਰੌਸ਼ਨੀ ਦੇ ਵਿੱਚ। ਤਾਂ ਰਾਜਵਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਚੈਨਲ ਦੇ ਵਿੱਚ।
ਹਾਂਜੀ, ਬਹੁਤ ਬਹੁਤ ਧੰਨਵਾਦ। ਸਾਰੇ ਹੀ ਦੇਸ਼ ਅਤੇ ਵਿਦੇਸ਼ ਵਿੱਚ ਵਸਦੀਆਂ ਗੁਰਸਿੱਖ ਸੰਗਤਾਂ, ਪੰਜਾਬੀ ਭਾਈਚਾਰੇ ਅਤੇ ਸਮੂਹ ਸਾਰੇ ਹੀ ਵਰਗਾਂ ਦੇ, ਮੈਂ ਜਿੰਨੇ ਵੀ ਦੇਸ਼ ਅਤੇ ਵਿਦੇਸ਼ ਵਿੱਚ ਵਸਦੀਆਂ ਰੂਹਾਂ ਹਨ, ਪੁਰਸ਼, ਇਸਤਰੀਆਂ, ਸਮੂਹ ਵੀਰ, ਬਜ਼ੁਰਗ, ਬੱਚਿਆਂ ਨੂੰ ਫਤਿਹ ਅਰਜ਼ ਕਰਦਾ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਦੇਖਣਾ, ਲਾਈਕ ਕਰਨਾ ਤੇ ਸ਼ੇਅਰ ਕਰਨਾ, ਵੱਧ ਤੋਂ ਵੱਧ ਲੋਕਾਂ ਤੱਕ ਇਸ ਵੀਡੀਓ ਨੂੰ ਪਹੁੰਚਾਉਣਾ। ਸਾਡਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ, ਸਾਡਾ ਮਕਸਦ ਹੈ ਚੰਗਾ ਸਮਾਜ ਸਿਰਜਣਾ, ਅੰਧ ਵਿਸ਼ਵਾਸਾਂ ਦੇ ਵਿੱਚੋਂ ਨਿਕਲ ਕੇ ਚੰਗੀ ਪੜ੍ਹਾਈ ਲਿਖਾਈ ਕਰਕੇ ਚੰਗੇ ਇਨਸਾਨ ਬਣਨਾ ਅਤੇ ਇਨਸਾਨੀਅਤ ਦੇ ਨਾਤੇ ਚੰਗੇ ਸਮਾਜ ਦੀ ਸਿਰਜਣਾ ਕਰਨੀ।
ਤਾਂ ਸਿੰਘ ਸਾਹਿਬ, ਉਹਦੇ ਵਿੱਚ ਇੱਕ ਚੀਜ਼ ਅਸੀਂ ਅੱਜ ਦੇਖਦੇ ਹਾਂ ਵੀ ਜੇ ਆਪਾਂ ਸਿੱਖ ਧਰਮ ਦੀ ਗੱਲ ਕਰੀਏ, ਗੁਰਬਾਣੀ ਦੀ ਗੱਲ ਕਰੀਏ, ਤਾਂ ਜਿੰਨੀ ਕੁ ਮੈਨੂੰ ਨੌਲੇਜ ਹੈਗੀ ਆ ਵੀ ਸਿੱਖ ਧਰਮ ਤੇ ਗੁਰਬਾਣੀ ਅੰਧ ਵਿਸ਼ਵਾਸਾਂ, ਵਹਿਮਾਂ ਭਰਮਾਂ, ਪਖੰਡਾਂ ਦੇ ਖਿਲਾਫ ਜਿਹੜੀ ਹੈਗੀ ਹੈ, ਉਹਦਾ ਪਰਦਾਫਾਸ਼ ਕਰਦੀ ਹੈ। ਪਰ ਜਦੋਂ ਅਸੀਂ ਸਿੱਖ ਧਰਮ ਦੇ ਸਮਾਜ ਵੱਲ ਵੇਖਦੇ ਹਾਂ, ਤਾਂ ਉਹ ਮਤਲਬ ਆਪਾਂ ਇਹ ਲੈ ਲਓ ਵੀ ਪੈਰ ਤੋਂ ਲੈ ਕੇ ਸਿਰ ਤੱਕ ਉਹ ਅੰਧ ਵਿਸ਼ਵਾਸਾਂ ਦੇ ਵਿੱਚ ਡੁੱਬੇ ਹੋਏ ਨੇ। ਉਹੀ ਮੜ੍ਹੀਆਂ ਮਸਾਣੀਆਂ, ਬੁੱਤ ਪੂਜਾ ਤੇ ਸਾਰਾ ਕੁਝ ਚੱਲ ਰਿਹਾ ਹੈਗਾ। ਇਹ ਕੀ ਕਾਰਨ ਹੈ ਵੀ ਫਿਰ ਸਾਡੇ ਇਸ ਐਡਾ ਵੱਡਾ ਸਰਮਾਇਆ ਹੋਣ ਦੇ ਬਾਵਜੂਦ, ਗੁਰੂ ਗ੍ਰੰਥ ਸਾਹਿਬ ਵਰਗਾ ਸਰਮਾਇਆ ਹੋਣ ਦੇ ਬਾਵਜੂਦ ਵੀ ਜਿਹੜਾ ਅੰਧ ਵਿਸ਼ਵਾਸਾਂ, ਵਹਿਮਾਂ ਭਰਮਾਂ ਦੇ ਪ੍ਰਤੀ ਇੰਨੀ ਜਾਗਰਤੀ ਕਰਦਾ, ਉਸ ਦੇ ਬਾਵਜੂਦ ਵੀ ਇਹ ਸਮਾਜ ਜਿਹੜਾ ਸਿੱਖ ਸਮਾਜ ਹੈ, ਅੰਧ ਵਿਸ਼ਵਾਸਾਂ ਦੇ ਵਿੱਚ ਇੰਨਾ ਕਿਉਂ ਥੱਲੇ ਤੱਕ ਜਿਹੜਾ ਹੈਗਾ ਡੁੱਬਿਆ ਹੋਇਆ?
ਸੋ ਬਹੁਤ ਵਧੀਆ ਸਵਾਲ ਕੀਤਾ ਸੋਨੀ ਜੀਆਂ ਨੇ, ਤੇ ਇਹ ਸਵਾਲ ਆ ਜਿਹੜਾ ਅੱਜ ਜ਼ਰੂਰੀ ਹੈ ਸਾਨੂੰ ਇਹਦਾ ਹੱਲ ਕਰਨਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਤੋਂ ਲੈ ਕਰਕੇ ਜੇ ਆਪਾਂ ਸਾਰੀ ਗੁਰਬਾਣੀ ਨੂੰ ਪੜ੍ਹਾਂਗੇ ਜਾਂ ਗੁਰ ਇਤਿਹਾਸ ਨੂੰ ਪੜ੍ਹਾਂਗੇ, ਸਿੰਘ ਸਿੰਘਣੀਆਂ ਦੀਆਂ ਕੁਰਬਾਨੀਆਂ ਨੂੰ ਪੜ੍ਹਾਂਗੇ, ਅੱਜ ਤੱਕ ਦਾ ਸਿੱਖ ਧਰਮ ਦਾ ਇਤਿਹਾਸ ਪੜ੍ਹਾਂਗੇ, ਇਤਿਹਾਸ ਅਤੇ ਗੁਰਬਾਣੀ ਸਾਨੂੰ ਵਹਿਮਾਂ, ਭਰਮਾਂ ਤੇ ਪਖੰਡਾਂ ਤੋਂ ਦੂਰ ਕਰਦੀ ਹੈ। ਗੁਰਬਾਣੀ ਸਾਨੂੰ ਕਹਿੰਦੀ ਹੈ, ਤੁਸੀਂ ਨੇ ਕਿਰਤ ਕਰਨੀ ਹੈ, ਤੁਸੀਂ ਨੇ ਲੋੜਵੰਦਾਂ ਦੀ ਮਦਦ ਕਰਨੀ ਹੈ, ਤੁਹਾਡੀ ਸੁਰਤ ਦੇ ਵਿੱਚ ਕੁਦਰਤ ਦੀ ਸੋਚ ਹੋਣੀ ਚਾਹੀਦੀ ਹੈ। ਤੁਹਾਡੀ ਸੁਰਤ ਦੇ ਵਿੱਚ ਸਮੁੱਚੀ ਜਿਹੜੀ ਕੁਦਰਤ ਦੀ ਕਾਇਨਾਤ ਸਾਜੀ ਹੋਈ ਹੈ, ਸਾਰੀ ਨੂੰ ਸੰਪਤੀ ਨੂੰ ਸੰਭਾਲਣ ਦੀ ਸੋਚ ਹੋਣੀ ਚਾਹੀਦੀ ਹੈ। ਜਦ ਕਿ ਪਾਸ ਨਾਂ ਦੀ ਚੀਜ਼ ਆ, ਜਿਹੜਾ ਰੱਬ ਦਾ ਹੂੰਮਾ ਬਣਾਇਆ ਹੋਇਆ, ਜਿਹੜਾ ਰੱਬ ਨਾਂ ਦਾ ਹੂੰਮਾ ਬਣਾਇਆ ਹੋਇਆ, ਇਹ ਇੱਕ ਪੁਜਾਰੀਵਾਦ ਨੇ ਖੜਾ ਕੀਤਾ ਹੋਇਆ ਢਕਵੰਜ ਹੈ। ਪੁਜਾਰੀ ਆ ਜਿਹੜਾ, ਉਹ ਲੁੱਟ ਰਿਹਾ, ਉਹ ਰੱਬ ਦੇ ਨਾਂ ਤੇ ਲੁੱਟ ਰਿਹਾ। ਉਹ ਦੁਨੀਆ ਨੂੰ ਕਹਿ ਰਿਹਾ, ਜੇ ਤੂੰ ਐਂ ਕਰੇਗਾ ਰੱਬ ਤੈਨੂੰ ਆਹ ਕਰੇਗਾ, ਜੇ ਕਰੇਗਾ ਉਹ ਕਰੇਗਾ, ਜੇ ਸਵੇਰੇ ਉੱਠ ਕੇ ਤੂੰ ਐ ਨਹੀਂ ਕਰੇਗਾ, ਜੇ ਨਹੀਂ ਕਰੇਗਾ, ਉਹ ਨਹੀਂ ਕਰੇਗਾ, ਸਮਾਧੀ ਲਾ ਕੇ ਤੂੰ ਨਾਮ ਨਹੀਂ ਜਪੇਗਾ। ਪਰ ਸਮਾਧੀ ਨਾਂ ਦੀ ਚੀਜ਼ ਤਾਂ, ਜਿਹੜੀ ਸਮਾਧੀ ਹੈ, ਇਹ ਤਾਂ ਗੁਰਮਤਿ ਦੇ ਅੰਡਰ ਆਉਂਦੀ ਹੋਈ ਨਹੀਂ। ਦਸੇ ਨਹੁੰਆਂ ਦੀ ਕਿਰਤ ਕਰਨੀ, ਆਪਣੇ ਸਰੀਰ ਦੇ ਨਾਲ ਕਿਰਤ ਕਰਨੀ, ਹੱਥਾਂ ਦੇ ਨਾਲ ਕਿਰਤ ਕਰਨੀ, ਕਿਰਤ ਕਰਨੀ, ਅੱਗੇ ਵਧਣਾ, ਚੰਗੀ ਸੋਚ ਰੱਖਣੀ, ਚੰਗੀ ਪੜ੍ਹਾਈ ਲਿਖਾਈ ਕਰਨੀ ਅਤੇ ਸਮਾਜ ਦੀ ਚੰਗੇ ਦੀ ਸਿਰਜਣਾ ਕਰਨੀ, ਸਮਾਜ ਦੇ ਵਿੱਚ ਇੱਜ਼ਤਦਾਰ ਤੇ ਇਮਾਨਦਾਰ ਬਣ ਕੇ ਵਿਚਰਨਾ, ਇਹ ਚੰਗੇ ਗੁਰਸਿੱਖ ਦੀ ਸੋਚ ਹੈ। ਗੁਰਸਿੱਖ ਦੀ ਸੋਚ ਇਹ ਨਹੀਂ ਹੈ ਕਿ ਮੜੀਆਂ ਮਡਾਣੀਆਂ ਨੂੰ ਜਾਂ ਇੱਟਾਂ ਨੂੰ ਮੱਥਾ ਟੇਕਣਾ। ਮੈਂ ਕਈ ਵਾਰੀ ਦੇਖਦਾ ਹੁੰਨਾ, ਬੰਦਾ ਇੰਨਾ ਪਖੰਡੀ ਹੁੰਦਾ, ਭਾਵੇਂ ਉਹ ਗੁਰਦੁਆਰੇ ਦਾ ਅੰਦਰ ਜਿਹੜੀ ਗੁਰਬਾਣੀ ਦਾ ਚਾਨਣ ਹੁੰਦਾ, ਮੈਨੂੰ ਤਾਂ ਨਹੀਂ ਲੱਗਦਾ ਵੀ ਉਹਨਾਂ ਦੇ ਅੰਦਰ ਚਾਨਣ ਹੁੰਦਾ। ਅੱਜ ਪਖੰਡਵਾਦ ਦੇ ਨਾਲ ਗੁਰਦੁਆਰਿਆਂ ਦੇ ਵਿੱਚ ਕਿੱਲੀਆਂ ਗੱਡੀਆਂ ਜਾ ਰਹੀਆਂ ਨੇ। ਗੁਰਦੁਆਰਿਆਂ ਦੇ ਵਿੱਚ ਜੇਕਰ ਫਲਾਣੇ ਥਾਂ ਦੁੱਧ ਨਹੀਂ ਚਾੜ੍ਹ ਕੇ ਆਉਂਗੇ ਤੁਸੀਂ, ਮੱਝ ਨੇ ਦੁੱਧ ਨਹੀਂ ਦੇਣਾ। ਜੇਕਰ ਤੁਸੀਂ ਗੁਰਦੁਆਰਿਆਂ, ਗੁਰਧਾਮਾਂ ਜਾਂ ਕਿਸੇ ਵੀ ਧਾਰਮਿਕ ਸਥਾਨ ਤੇ ਆਹ ਚੀਜ਼ ਨੇ ਖੰਮਣੀ ਨਹੀਂ ਬੰਨ੍ਹ ਕੇ ਆਉਂਗੇ, ਆਹ ਨਾਰੀਅਲ ਨਹੀਂ ਚੜ੍ਹਾ ਕੇ ਆਉਂਗੇ, ਇਹ ਗੱਲਾਂ ਨੇ ਸਾਰੀਆਂ ਨੇ ਜਿਹੜੀਆਂ ਪਖੰਡਵਾਦ ਨੂੰ, ਪੁਜਾਰੀਵਾਦ ਨੂੰ ਜਨਮ ਦੇ ਰਹੀਆਂ ਨੇ, ਜਦ ਕਿ ਇਹ ਵਿਹਲੜ ਲੋਕਾਂ ਨੂੰ ਜਨਮ ਦੇ ਰਹੀਆਂ ਨੇ, ਵਿਹਲੜ ਲੋਕਾਂ ਦੇ ਵਿੱਚ ਬੁਢਾਪਾ ਪੈਦਾ ਕਰ ਰਹੀਆਂ ਨੇ। ਜਦ ਕਿ ਗੁਰਬਾਣੀ ਦਾ ਮੇਨ ਮਕਸਦ ਹੈ ਵੀ ਇਨਸਾਨ ਨੇ ਹੱਥੀਂ ਕਿਰਤ ਕਰਨੀ ਆ, ਸਰੀਰ ਆ ਇੱਕ ਸਾਧਨ ਹੈ। ਤੇ ਕਾਰਨ ਕੀ ਨੇ? ਕਾਰਨ ਤੇ ਸਾਧਨ ਜ਼ਿੰਦਗੀ ਦਾ ਹਿੱਸਾ ਨੇ। ਕਾਰਨ ਕੀ ਨੇ? ਅਸੀਂ ਸਮਾਜ ਦੇ ਵਿੱਚ ਆਏ ਹਾਂ, ਸਾਨੂੰ ਇੱਕ ਕੱਪੜੇ ਲੀੜੇ ਪਹਿਨਣ ਦੀ ਵੀ ਲੋੜ ਆ ਚੰਗੇ, ਸਾਨੂੰ ਸਮਾਜ ਦੇ ਵਿੱਚ ਚੰਗਾ ਖਾਣ ਪੀਣ ਵੀ, ਭੋਜਨ ਦੀ ਵੀ ਜ਼ਰੂਰਤ ਆ, ਸਾਨੂੰ ਇੱਕ ਮਕਾਨ ਦੀ ਵੀ ਜ਼ਰੂਰਤ ਆ। ਉਹ ਅਸੀਂ ਇਹ ਸਰੀਰ ਰੂਪੀ ਸਾਧਨ ਦੇ ਵਿੱਚੋਂ ਪੈਦਾ ਕਰਨੇ ਨੇ। ਇੱਕ ਸਾਇੰਟਿਸਟ ਬਣਿਆ, ਉਹ ਵੀ ਇਸ ਸੋਚ ਦੇ ਵਿੱਚੋਂ ਪੈਦਾ ਹੋਇਆ, ਉਹਦੀ ਸੋਚ ਚੰਗੀ ਸੀ। ਇੱਕ ਪ੍ਰੋਫੈਸਰ ਬਣਿਆ ਜਾਂ ਕੋਈ ਵੀ IPS PCS officer ਬਣਦਾ, ਉਹਦੀ ਸੋਚ ਦੇ ਨਾਲ, ਚੰਗੀ ਸੋਚ ਜੇਕਰ ਹੋਵੇਗੀ, ਚੰਗੀ ਪੜ੍ਹਾਈ ਲਿਖਾਈ ਹੋਵੇਗੀ, ਫੇਰ ਹੀ ਬਣੇਗਾ। ਇਹ ਨਹੀਂ ਕਰਾਮਾਤ ਮੜੀਆਂ ਮਸਾਣੀਆਂ ਦੇ ਮੂਹਰੇ ਮੱਥੇ ਟੇਕ ਕੇ ਜਾਂ ਕਿਤੇ ਵੀ ਅਸੀਂ ਇੱਟਾਂ ਨੂੰ ਮੱਥੇ ਟੇਕ ਕੇ ਇਹ ਚੀਜ਼ ਕਰ ਸਕਦੇ ਹਾਂ। ਸਾਨੂੰ ਡਿਗਰੀ ਕਰਨੀ ਪੈਂਦੀ ਹੈ ਨਾ ਜਦੋਂ, ਉਦੋਂ ਪਤਾ ਲੱਗਦੀ ਹੈ। ਜਿਹੜੀ ਗੁਰਬਾਣੀ ਹੈ ਪੜ੍ਹਾਈ ਲਿਖਾਈ ਨੂੰ ਜਨਮ ਦਿੰਦੀ ਹੈ, ਗੁਰਬਾਣੀ ਹੈ ਜਿਹੜੀ ਵਿਤੰਡਾਵਾਦ ਨੂੰ ਜਨਮ ਨਹੀਂ ਦਿੰਦੀ। ਸੋ ਅਗਲਾ ਸਵਾਲ।
ਹਾਂਜੀ, ਇੱਕ ਜਿਵੇਂ ਤੁਸੀਂ ਬਹੁਤ ਵਧੀਆ ਜਵਾਬ ਦਿੱਤਾ ਜੀ, ਬੜਾ ਮਤਲਬ ਤੁਹਾਡਾ ਇੱਕ ਜਿਹੜਾ ਧਰਮਰਾਜ ਦੀ ਗੱਲ ਹੈ, ਅਕਸਰ ਹੀ ਇਹ ਸਾਰੇ ਧਰਮਾਂ ਦੇ ਵਿੱਚ ਹੀ, ਜਿੰਨੇ ਵੀ ਧਰਮ ਹੈਗੇ ਆ, ਉਹ ਧਰਮਰਾਜ ਦੀ ਗੱਲ ਕਰਦੇ ਆ। ਉਹ ਗੱਲ ਵੱਖਰੋ ਵੱਖਰੇ ਰੂਪ ਨੇ ਉਹਨਾਂ ਦੇ ਜਾਂ ਵੱਖਰੋ ਵੱਖਰੇ ਦੀ। ਉਹ ਕੋਈ ਧਰਮਰਾਜ ਹੈਗਾ ਤੇ ਉਹ ਧਰਮਰਾਜ ਸਵਰਗ ਨਰਕ ਚਲਾ ਰਿਹਾ ਹੈਗਾ, ਕੋਈ ਉੱਤੇ ਕੋਈ ਸਵਰਗ ਨਰਕ ਹੈਗਾ, ਤੇ ਜਿਹੜਾ ਬੰਦਾ ਇੱਥੇ ਕੋਈ ਮਾੜੇ ਕਰਮ ਕਰਦਾ, ਕੋਈ ਚੰਗੇ ਕਰਮ ਕਰਦਾ, ਜੋ ਵੀ ਕਰਦਾ ਹੈਗਾ, ਉਹਦਾ ਉਹ ਲੇਖਾ ਜੋਖਾ ਕਰਦਾ। ਜੇ ਚੰਗੇ ਕੰਮ ਕੀਤੇ ਉਹਨੂੰ ਸਵਰਗ ਲੈ ਜਾਂਦਾ ਹੈਗਾ, ਉੱਥੇ ਵਧੀਆ ਸੁੱਖ ਸਹੂਲਤਾਂ ਨੇ, ਤੇ ਜੇ ਮਾੜੇ ਕਰਮ ਕੀਤੇ ਆ ਉਹਨੂੰ ਨਰਕ ਛੱਡ ਦਿੰਦਾ, ਉੱਥੇ ਤਸੀਹੇ ਦਿੱਤੇ ਜਾਂਦੇ, ਹੋਰ ਦਿੱਤੇ ਜਾਂਦੇ। ਇਹਦੇ ਵਿੱਚ ਕਿੰਨੀ ਸਹੀ, ਕੀ ਵਾਕਈ ਉੱਤੇ ਕੋਈ ਸਵਰਗ ਨਰਕ ਹੈਗਾ, ਕੋਈ ਧਰਮਰਾਜ ਬੈਠਾ ਉੱਤੇ ਕੋਈ?
ਸੋ ਇਹ ਵੀ ਸਵਾਲ ਬੜਾ ਵਧੀਆ ਕੀਤਾ ਸੋਨੀ ਜੀ ਨੇ। ਧਰਮਰਾਜ ਦਾ ਅਸਲ ਦੇ ਵਿੱਚ ਜਦੋਂ ਗੁਰਬਾਣੀ ਅਨੁਸਾਰ ਜਵਾਬ ਦੇਵਾਂਗੇ, ਬੋਲੀਐ ਸੱਚ ਧਰਮ, ਝੂਠ ਨਾ ਬੋਲੀਐ, ਜੋ ਗੁਰ ਦੱਸਾ ਵਾਟ ਮੁਰੀਦਾ ਜੋਲੀਐ। ਇਹ ਬੜਾ ਸੋਹਣੇ ਵਚਨ ਨੇ। ਜਦੋਂ ਅਸੀਂ ਸੱਚ ਬੋਲਾਂਗੇ, ਸਾਡੇ ਅੰਦਰ ਇੱਕ ਚੰਗ ਧਰਮ ਦੀ ਜਿਹੜੀ ਚਿਣਗਾ ਪੈਦਾ ਹੋਵੇਗੀ। ਸੱਚ ਬੋਲਣਾ ਧਰਮ ਹੈ, ਸੱਚ ਬੋਲਣਾ ਧਰਮ ਹੈ। ਇੱਕ ਧਾਰਮਿਕ ਮੁਖੌਟਾ ਪਹਿਨ ਕੇ ਸੱਚ ਵੀ ਨਹੀਂ ਬੋਲਦੇ ਤੇ ਲੋਕਾਂ ਨੂੰ ਪਖੰਡਾਂ ਦੇ ਵਿੱਚ ਪਾਈ ਜਾਂਦੇ ਨੇ, ਵਹਿਮਾਂ ਭਰਮਾਂ 'ਚ ਪਾਈ। ਗੁਰਬਾਣੀ ਕਹਿੰਦੀ ਆ ਸੱਚ ਬੋਲਣਾ ਧਰਮ ਹੈ। ਹਾਂ, ਧਰਮ ਰਾਜ ਦੀ ਗੱਲ ਕਿੱਥੇ ਆ ਗਈ? ਜਿਹੜਾ ਸੱਚ ਬੋਲੇਗਾ ਉਹ ਆਪਣੀ ਸੋਚ ਦੇ ਅਨੁਸਾਰ ਹੀ ਰਾਜ ਕਰਦਾ ਹੋਵੇਗਾ, ਉਹ ਆਜ਼ਾਦ ਹੋਵੇਗਾ, ਇਮਾਨਦਾਰ ਹੋਵੇਗਾ, ਇੱਜ਼ਤਦਾਰ ਹੋਵੇਗਾ, ਉਹਨੂੰ ਸਮਾਜ ਦੇ ਵਿੱਚ ਕੋਈ ਰੁਕਾਵਟ ਨਹੀਂ ਆਵੇਗੀ। ਇਹ ਜਿਹੜਾ ਉੱਪਰਲਾ ਧਰਮਰਾਜ ਬੈਠਾ, ਕੋਈ ਬੰਦੇ ਦੀ ਡਿਊਟੀ ਲਾਈ ਹੋਈ ਹੈ, ਇਹਨੂੰ ਮੈਂ ਤਾਂ ਨਹੀਂ ਮੰਨਦਾ। ਦੇਖੋ, ਨਾ ਤਾਂ ਇਹਨੂੰ ਮੈਂ ਮੰਨਦਾ। ਦੇਖੋ ਫਿਰ, ਉਹ ਧਰਮਰਾਜ ਆ ਜਿਹੜਾ ਸਾਨੂੰ ਸਰੀਰ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਉਹ ਸਾਨੂੰ ਦੇਖ ਰਿਹਾ, ਕਹਿੰਦੇ ਨੇ ਵੀ ਦੇਖ ਰਿਹਾ। ਸਰੀਰ ਦੇ ਵਿੱਚ ਰਹਿੰਦਿਆਂ ਹੋਇਆਂ ਜਿਹੜਾ ਬੰਦਾ ਕੰਮ ਕਰਦਾ, ਚੰਗੇ ਮਾੜੇ ਕਰਦਾ, ਕੁਝ ਵੀ ਕਰਦਾ, ਉਹ ਕਰ ਰਿਹਾ ਸਮਾਜ ਦੇ ਵਿੱਚ, ਸਮਾਜ ਦੇ ਵਿੱਚ ਹੀ ਉਸ ਨੂੰ ਸਜ਼ਾ ਮਿਲਦੀ ਹੈ ਜੇ ਉਹ ਮਾੜੇ ਕਰਮ ਕਰਦਾ। ਦੇਖੋ, ਆਪਾਂ ਜੇਕਰ ਕੋਈ ਨਰਕ ਨਹੀਂ ਹੈ ਐਸਾ, ਉੱਪਰ ਕੋਈ ਨਰਕ ਨਹੀਂ ਬਣਿਆ। ਦੇਖੋ, ਅਸੀਂ ਇੱਥੇ ਮਾੜਾ ਖਾਵਾਂਗੇ, ਮਾੜੀ ਸੋਚ ਰੱਖਾਂਗੇ ਤੇ ਸਮਾਜ ਦੇ ਵਿੱਚ ਮਾੜੇ ਕਰਮ ਕਰਾਂਗੇ, ਇੱਥੇ ਹੀ ਸਾਨੂੰ ਸਜ਼ਾ ਮਿਲ ਜਾਵੇਗੀ, ਇੱਥੇ ਹੀ ਸਜ਼ਾ ਮਿਲ ਜਾਵੇਗੀ। ਉੱਪਰ ਕਿਹੜਾ ਧਰਮਰਾਜ ਬੈਠਾ? ਮੈਂ ਇਸ ਅਗਲੇ ਜਨਮ ਨੂੰ ਵੀ ਮੈਂ ਕੋਈ ਨਹੀਂ ਅਹਿਮੀਅਤ ਦਿੰਦਾ। ਇਸ ਜਨਮ 'ਚ ਤਾਂ ਅਸੀਂ ਡੁੱਬੇ ਪਏ ਆ। ਜਿਹੜਾ ਮਜ਼ਦੂਰ ਹੈ ਜਾਂ ਕੋਈ ਵੀ ਕਿਸਾਨ ਹੈ ਜਾਂ ਕੋਈ ਵਿਦਿਆਰਥੀ ਹੈ, ਇਸ ਜਨਮ ਦੇ ਵਿੱਚ ਤਾਂ ਡੁੱਬਿਆ ਪਿਆ, ਅਗਲੇ ਜਨਮ ਦੀ ਉਹਨੂੰ ਪੁਜਾਰੀ ਕਹਿ ਰਿਹਾ ਅਗਲੇ ਜਨਮ 'ਚ ਤੈਨੂੰ ਸੁੱਖ ਮਿਲੂਗਾ। ਉਹ ਜਦੋਂ ਇਸ ਜਨਮ 'ਚ ਡੁੱਬਿਆ ਹੋਇਆ, ਉਹਦੀ ਸੋਚ ਨੂੰ ਅਸਲ ਦੇ ਵਿੱਚ ਸੋਚ ਉਹਨੂੰ ਤਾਰ ਸਕਦੀ ਹੈ। ਜੇ ਉਹਨੂੰ ਪਤਾ ਲੱਗ ਗਿਆ ਵੀ ਮੈਂ ਗੁਲਾਮ ਆ, ਉਹ ਗੁਲਾਮੀ ਦੀਆਂ ਜੰਜੀਰਾਂ ਇੱਥੇ ਸਰੀਰ ਦੇ ਵਿੱਚ ਰਹਿੰਦਿਆਂ ਹੋਇਆਂ ਹੀ ਸਮਾਜ ਦੇ ਵਿੱਚ ਕੱਟ ਕੇ ਅੱਗੇ ਵਧੇਗਾ, ਸਵਰਗ ਪੈਦਾ ਕਰੇਗਾ ਆਪਣੇ। ਦੇਖੋ, ਸਵਰਗ ਦੀ ਮੈਂ ਗੱਲ ਕਰਾਂ, ਜਿਹੜੇ ਲੋਕ ਇੱਥੇ ਚੰਗੀਆਂ ਗੱਡੀਆਂ 'ਚ ਘੁੰਮਦੇ ਨੇ, ਚੰਗੇ ਬੰਗਲਿਆਂ 'ਚ ਰਹਿੰਦੇ ਨੇ, ਚੰਗਾ ਉਹਨਾਂ ਦੇ ਕੋਲ ਪੈਸਾ, ਉਹ ਸਵਰਗ ਦੇ ਵਿੱਚ ਨੇ।
ਸਵਰਗ ਦੇ ਵਿੱਚ ਨੇ। ਜਿਹੜੇ ਲੋਕੀ ਇੱਥੇ ਬਿਮਾਰ ਨੇ, ਭਾਵੇਂ ਉਹ ਮਾਨਸਿਕ ਪੱਧਰ ਤੇ ਬਿਮਾਰ ਨੇ, ਭਾਵੇਂ ਸਰੀਰਕ ਪੱਧਰ ਤੇ ਬਿਮਾਰ ਨੇ, ਉਹਨਾਂ ਦੇ ਆਰਥਿਕ ਹਾਲਾਤ ਬੜੇ ਮਾੜੇ ਨੇ, ਉਹ ਇੱਥੇ ਨਰਕ ਭੋਗ ਰਹੇ ਨੇ, ਨਰਕ ਭੋਗ ਰਹੇ ਨੇ। ਜੇਕਰ ਉਹਨਾਂ ਦੇ ਅੰਦਰ ਜਰਾ ਕੁ ਜਿੰਨੀ ਸੋਝੀ ਆ ਗਈ, ਉਹ ਉਸ ਨਰਕ ਨੂੰ ਦੂਰ ਕਰ ਸਕਦੇ ਨੇ, ਜੇਕਰ ਉਹ ਉਹਨਾਂ ਦੇ ਅੰਦਰ ਉਦਮ ਉਪਰਾਲਾ। ਰੋਗ ਹੁੰਦੇ ਨੇ ਦੋ ਪ੍ਰਕਾਰ ਦੇ, ਇੱਕ ਸਰੀਰਕ ਹੁੰਦੇ ਨੇ, ਇੱਕ ਮਾਨਸਿਕ ਰੋਗ। ਜੇ ਸਰੀਰਕ ਤੌਰ ਤੇ ਰੋਗੀ ਹੈ ਬੰਦਾ, ਮਾਨਸਿਕ ਪੱਧਰ ਤੇ ਉਹ ਰੋਗੀ ਨਹੀਂ, ਤਾਂ ਉਹ ਇੱਕ ਨਾ ਇੱਕ ਦਿਨ ਤੰਦਰੁਸਤ ਹੋ ਜਾਵੇਗਾ। ਕਿਉਂਕਿ ਖੋਜਾਂ ਨੇ, ਗੁਰਬਾਣੀ ਖੋਜ ਹੈ, ਗੁਰਬਾਣੀ ਦੇ ਵਿੱਚੋਂ ਖੋਜ ਕਰਨੀ, ਅਸੀਂ ਇਲਾਜ ਵੀ ਇਹਦੇ ਵਿੱਚੋਂ ਖੋਜਣੇ ਨੇ, ਅਸੀਂ ਚੰਗੀ ਸੋਚ ਵੀ ਇਹਦੇ ਵਿੱਚੋਂ ਖੋਜਣੀ ਆ, ਚੰਗੇ ਇਨਸਾਨ ਦਾ ਜਨਮ ਵੀ ਇਹਦੇ ਵਿੱਚੋਂ ਹੁੰਦਾ ਹੈ। ਸੋ ਉਹ ਸਾਡੀ ਮੱਤ ਵਿੱਚ ਰਤਨ ਜਵਾਹਰ ਪਰਮਾਤਮਾ ਦੇ ਜਿਹੜੀ ਬਣਾਈ ਹੋਈ ਆ ਸ੍ਰਿਸ਼ਟੀ, ਇਹਦੀ ਕਦਰ ਕਰ। ਪਰਮਾਤਮਾ ਜੇ ਯਾਦ ਹੋਵੇਗਾ, ਕੁਦਰਤ ਯਾਦ ਹੋਵੇਗੀ ਸਾਡੇ, ਫਿਰ ਇਹਦੀ ਕਦਰ ਕਰਾਂਗੇ ਨਾ ਆਪਾਂ। ਅੱਗੇ ਕੀ ਆ? ਤੇ ਲੋੜਵੰਦਾਂ ਦੀ ਮਦਦ ਕਰ। ਇਹ ਸਾਰਿਆਂ ਤੋਂ ਵੱਡਾ ਧਰਮ ਆ, ਹੋਰ ਕੋਈ ਧਰਮ ਰਾਜ ਨਹੀਂ ਬੈਠਾ ਵੱਖਰਾ, ਨਾ ਕੋਈ ਨਰਕ ਸਵਰਗ ਵੱਖਰਾ। ਇੱਥੇ ਸੰਸਾਰ ਦੇ ਵਿੱਚ ਹੀ ਸਵਰਗ ਹੈ। ਚੰਗੀਆਂ ਸਹੂਲਤਾਂ ਨੇ ਜਿਨ੍ਹਾਂ ਕੋਲ, ਉਹਨਾਂ ਲਈ ਸਵਰਗ ਹੈ। ਜਿਹੜੇ ਭੁੱਖੇ ਮਰਦੇ ਨੇ, ਉਹਨਾਂ ਲਈ ਨਰਕ ਹੈ। ਜਿਹੜੇ ਇੱਥੇ ਚੰਗੇ ਕਰਮ ਨਹੀਂ ਕਰਦੇ, ਉਹਨਾਂ ਲਈ ਇੱਥੇ ਹੀ ਨਰਕ ਹੈ, ਇੱਥੇ ਹੀ ਉਹ ਨਤੀਜੇ ਭੁਗਤ ਕੇ ਜਾਂਦੇ ਨੇ। ਜਿਹੜੇ ਇੱਜ਼ਤਦਾਰ, ਇਮਾਨਦਾਰ ਤੇ ਚੰਗੇ ਲੋਕ ਨੇ, ਉਹਨਾਂ ਦੀ ਇੱਥੇ ਚੰਗੀ ਇੱਜ਼ਤ ਬਣੀ ਹੋਈ ਹੈ, ਉਹਨਾਂ ਲਈ ਇੱਥੇ ਅੱਜ ਵੀ ਸਵਰਗ ਹੈ ਤੇ ਮਾੜੇ ਲੋਕਾਂ ਲਈ ਅੱਜ ਵੀ ਇੱਥੇ ਸੰਸਾਰ ਤੇ ਹੀ ਨਰਕ ਹੈ। ਕੋਈ ਵੱਖਰਾ ਬੰਦਾ ਨਹੀਂ ਬੈਠਾ ਜਿਹੜਾ ਸਾਨੂੰ ਸਜ਼ਾ ਦੇਵੇਗਾ, ਸਜ਼ਾ ਸਾਨੂੰ ਇੱਥੇ ਹੀ ਮਿਲ ਜਾਂਦੀ ਹੈ। ਦੇਖੋ, ਮੱਸਾ ਸਿੰਘ ਵਰਗਿਆਂ ਨੂੰ, ਜ਼ਕਰੀਆ ਖਾਨ ਵਰਗਿਆਂ ਨੂੰ ਇੱਥੇ ਹੀ ਸਜ਼ਾ ਮਿਲੀ ਤੇ ਹੋਰ ਕੋਈ ਵੱਖਰਾ ਟੌਪਿਕ ਨਹੀਂ ਹੈ ਇਸ ਦਾ। ਜਿਹੜੇ ਰੱਬ ਨਾਂ ਦੀ ਚੀਜ਼ਾਂ ਪੁਜਾਰੀਵਾਦ ਨੇ ਸਾਨੂੰ ਡਰਾਇਆ ਹੋਇਆ ਹੈ, ਇਹ ਡਰ ਆ ਜਿਹੜਾ ਸਾਡੇ ਅੰਦਰ ਉਦੋਂ ਤੱਕ ਰਹੇਗਾ ਜਦੋਂ ਤੱਕ ਅਸੀਂ ਕਰਾਮਾਤਾਂ 'ਚ ਵੜੇ ਰਵਾਂਗੇ, ਜਦੋਂ ਤੱਕ ਅਸੀਂ ਪਖੰਡਵਾਦ 'ਚ ਵੜੇ, ਧਾਗੇ ਤਵੀਤਾਂ ਵਾਲਿਆਂ 'ਚ ਫਸੇ ਰਵਾਂਗੇ, ਜਦੋਂ ਤੱਕ ਅਸੀਂ ਪਾਣੀ 'ਚ ਫੂਕਾਂ ਮਾਰ ਮਾਰ ਦੇ ਵਾਲਿਆਂ 'ਚ, ਹਥੌੜਿਆਂ ਵਾਲਿਆਂ 'ਚ ਫਸੇ ਰਵਾਂਗੇ, ਓਨਾ ਟਾਈਮ ਸਾਡੇ ਅੰਦਰ ਰੱਬ ਦਾ ਡਰ ਹੀ ਬਣਿਆ ਰਹੂਗਾ।
ਜਿਵੇਂ ਸਿੰਘ ਸਾਹਿਬ ਤੁਸੀਂ ਗੱਲ ਕੀਤੀ ਹੈਗੀ ਆ, ਆਪਾਂ ਬਾਬੇ ਨਾਨਕ ਦੀ ਵੀ ਗੱਲ ਕੀਤੀ, ਗੁਰਬਾਣੀ ਦੀ ਵੀ ਗੱਲ ਕੀਤੀ ਤੁਸੀਂ, ਤੇ ਬਾਬੇ ਨਾਨਕ ਦੀ ਗੱਲ ਕਰਦੇ ਆ। ਪਾਸੇ ਬਾਬੇ ਨਾਨਕ ਦੇ ਨਾਲ ਹੀ ਵੀ ਕਿਤੇ ਬਾਬਾ ਨਾਨਕ ਉੱਡ ਕੇ ਮਤਲਬ ਉੱਥੇ ਚਲਿਆ ਗਿਆ, ਹਵਾ 'ਚ ਉੱਡ ਕੇ ਮੱਕੇ ਚਲਿਆ ਗਿਆ। ਕਦੇ ਬਾਬੇ ਨਾਨਕ ਦੇ ਸੱਪ ਨੇ ਛਾਂ ਕਰ ਦਿੱਤੀ, ਕਦੇ ਬਾਬੇ ਨਾਨਕ ਨੇ ਮਤਲਬ ਖੇਤ ਹਰੇ ਕਰਤੇ। ਕਹਿਣ ਤੋਂ ਭਾਵ ਹੈ ਕਿ ਬਾਬੇ ਨਾਨਕ ਦੇ ਨਾਲ ਜਿਹੜੇ ਚਮਤਕਾਰ ਕੀ, ਉਹ ਬਾਬੇ ਨਾਨਕ ਨੇ ਚਮਤਕਾਰ ਕੀਤੇ ਸੀ, ਉਹ ਕਿਵੇਂ ਆਏ ਉਹਦੇ ਵਿੱਚ ਲਿਆ ਕੇ? ਇੱਕ ਪਾਸੇ ਕਹਿੰਦੇ ਬਾਬੇ ਨਾਨਕ ਨੇ ਸਮਾਜ ਨੂੰ ਅੰਧ ਵਿਸ਼ਵਾਸਾਂ ਤੋਂ ਕੱਢਿਆ, ਤੇ ਉਹ ਜਿਹੜੇ ਫਿਰ ਚਮਤਕਾਰ ਉਹਦੇ ਨਾਲ ਜੋੜੇ ਗਏ ਆ, ਉਹ ਕਿਵੇਂ ਆਏ ਉਹਦੇ ਵਿੱਚ?
ਦੇਖੋ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿਹੜੀ ਉਹਨਾਂ ਦੀ ਆਪਾਂ ਵਿਆਖਿਆ ਵੈਸੇ ਤਾਂ ਨਹੀਂ ਕਰ ਸਕਦੇ, ਪਰ ਉਸ ਬੁੱਧੀ ਦੇ ਅਨੁਸਾਰ ਕੁਝ ਨਾ ਕੁਝ ਕਿਤੇ ਨਾ ਕਿਤੇ ਪਖੰਡਵਾਦ ਦੇ ਨਾਲ ਜਿੱਥੇ ਜੋੜਿਆ ਗਿਆ, ਉੱਥੇ ਆਪਾਂ ਜ਼ਰੂਰ ਵਿਚਾਰ ਕਰਾਂਗੇ। ਸੋਨੀ ਜੀ ਨੇ ਬਹੁਤ ਵਧੀਆ ਸਾਹਿਬ ਜੀ ਦਾ ਸਤਿਕਾਰ ਕੀਤਾ ਵੀ ਤੁਸੀਂ ਨੇ ਸਾਨੂੰ ਚੰਗੀ ਸਿੱਖਿਆ ਦਿੱਤੀ। ਗੁਰੂ ਨਾਨਕ ਸਾਹਿਬ ਅਜਿਹਾ ਕੋਈ ਪਖੰਡਵਾਦ ਨਹੀਂ ਜਿੱਥੇ ਗੁਰੂ ਨਾਨਕ ਸਾਹਿਬ ਨੇ ਜਾ ਕੇ ਪਖੰਡ ਕੀਤਾ ਹੋਵੇ। ਗੁਰੂ ਨਾਨਕ ਸਾਹਿਬ ਨੇ ਜਿੰਨੀ ਯਾਤਰਾ ਕੀਤੀ ਆ, ਵੈਸੇ ਉਹ ਜਾਣੀ ਜਾਣਦੇ, ਆਪ ਜਾਣਦੇ ਨੇ, ਪਰ ਗੁਰੂ ਨਾਨਕ ਸਾਹਿਬ ਨੇ, ਮੈਂ ਜਿੱਥੇ ਤੱਕ ਕਹੂੰਗਾ, ਜਿੰਨੀ ਕੁ ਮੇਰੀ ਤੁੱਛ ਬੁੱਧੀ ਆ, ਇਹੀ ਕਹੂੰਗਾ ਵੀ ਗੁਰੂ ਨਾਨਕ ਸਾਹਿਬ ਨੇ ਲੰਮਾ ਸਮਾਂ ਤੁਰ ਕੇ ਪੈਂਡਾ ਤੈਅ ਕੀਤਾ ਚਾਰ ਉਦਾਸੀਆਂ ਦੇ ਵਿੱਚ। ਜਿੰਨੀ ਉਹਨਾਂ ਨੇ ਯਾਤਰਾ ਕੀਤੀ, ਉਹ ਉਹਨਾਂ ਨੂੰ ਚਾਰ ਉਦਾਸੀਆਂ ਦੇ ਵਿੱਚ ਵੰਡਿਆ ਹੋਇਆ। ਸੋ ਉਹਨਾਂ ਨੇ ਤੁਰ ਕੇ ਹੀ ਯਾਤਰਾ ਕੀਤੀ, ਜਿਹੜੀ ਪੈਦਲ ਤੁਰ ਕੇ ਯਾਤਰਾ ਕੀਤੀ, ਉਹ ਅੱਜ ਉਹਨਾਂ ਦਾ ਇਤਿਹਾਸ ਦੱਸ ਰਿਹਾ। ਕਿਤੇ ਨਾ ਕਿਤੇ ਪੁਜਾਰੀਵਾਦ ਉਹਨਾਂ ਦੇ ਇਤਿਹਾਸ ਨੂੰ ਕਰਾਮਾਤਾਂ ਦੇ ਨਾਲ ਜੋੜ ਕੇ ਦੁਨੀਆ ਦੇ ਵਿੱਚ ਡਰ ਪੈਦਾ ਕਰਕੇ ਦੁਨੀਆ ਦੀ ਕਿਰਤ ਨੂੰ ਲੁੱਟ ਰਿਹਾ। ਗੁਰੂ ਨਾਨਕ ਸਾਹਿਬ ਇਸ ਪਖੰਡਵਾਦ ਦੇ ਖਿਲਾਫ ਨੇ। ਗੁਰੂ ਨਾਨਕ ਸਾਹਿਬ ਦੀ ਸੋਚ ਇਸ ਪਖੰਡਵਾਦ ਨੂੰ ਧੁਰੋਂ ਨਕਾਰਦੀ ਹੈ ਤੇ ਨਕਾਰਦੀ ਰਹੇਗੀ।
ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ ਸਾਡੇ ਦਰਸ਼ਕਾਂ ਨੂੰ ਇਸ ਵਿਸ਼ੇ ਦੇ ਉੱਤੇ ਲਿਆ ਕੇ। ਜਿਵੇਂ ਕਿ ਤੁਸੀਂ ਪਹਿਲਾਂ ਇੱਕ ਗੱਲ ਕਰੀ ਸੀਗੀ ਰੱਬ ਤੇ ਕੁਦਰਤ ਦੀ, ਕੀ ਇਹ ਰੱਬ ਤੇ ਕੁਦਰਤ ਇੱਕੋ ਹੀ ਹੈ ਜਾਂ ਵੱਖਰੇ ਵੱਖਰੇ ਹੈ? ਥੋੜ੍ਹਾ ਜਿਹਾ ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਵੀ ਇੱਕ ਰੱਬ ਕੀ ਹੈਗਾ ਤੇ ਕੁਦਰਤ ਕੀ ਹੈਗੀ।
ਦੇਖੋ, ਰੱਬ ਨਾਂ ਦੀ ਚੀਜ਼ ਹੈ ਜਿਹੜੀ, ਕੁਦਰਤ ਨਾਂ ਦੀ ਚੀਜ਼ ਹੈ, ਸੰਸਾਰ ਚਾਰ ਖਾਣੀਆਂ ਅਨੁਸਾਰ ਪੈਦਾ ਹੋ ਰਿਹਾ। ਆਂਡਿਆਂ ਤੋਂ ਜੀਵ ਪੈਦਾ ਹੋ ਰਹੇ ਨੇ, ਜੇਰ ਤੋਂ ਜੀਵ ਪੈਦਾ ਰਹੇ, ਅੰਡਜ ਜੇਰਜ ਸੇਤਜ ਉਤਭੁਜ। ਆਂਡਿਆਂ ਤੋਂ ਜੀਵ ਪੈਦਾ ਹੁੰਦੇ ਨੇ, ਜੇਰ ਤੋਂ ਜੀਵ ਪੈਦਾ ਹੁੰਦੇ ਨੇ ਤੇ ਸੇਤਜ ਹੁੰਦਾ ਮੁੜਕਾ, ਉਤਭੁਜ ਹੁੰਦੀਆਂ ਨੇ ਫਸਲਾਂ। ਇਹ ਸਾਰੇ ਜੀਵ ਜੰਤੂ, ਪੌਦੇ, ਜਿੰਨੇ ਵੀ ਪੱਥਰ ਪਹਾੜ, ਜਿੰਨੀ ਸ੍ਰਿਸ਼ਟੀ ਆ, ਇਹ ਚਾਰ ਖਾਣੀਆਂ ਦੇ ਅਨੁਸਾਰ ਇਹਨਾਂ ਦਾ ਸਿਰਜਣਾ ਹੋ ਰਹੀ ਹੈ। ਇਹ ਕੁਦਰਤ ਦੀ ਕਾਇਨਾਤ ਹੈ। ਕੁਦਰਤ ਦੀਸੈ ਕੁਦਰਤ ਸੁਣੀਐ, ਕੁਦਰਤ ਭਉ ਸੁਖ ਸਾਰ, ਕੁਦਰਤ ਪਾਤਾਲੀ ਆਕਾਸ਼ੀ, ਕੁਦਰਤ ਸਰਬ ਆਕਾਰ। ਇਹ ਸਾਰੇ ਜਿੰਨੇ ਆਕਾਰ ਨੇ ਕੁਦਰਤ ਦੇ ਅਨੁਸਾਰ ਪੈਦਾ ਹੋਏ ਨੇ। ਜਿਹੜਾ ਰੱਬ ਨਾਂ ਦੀ ਗੱਲ ਹੈ, ਇੱਕ ਪੁਜਾਰੀ ਨੇ ਰੱਬ ਨਾਂ ਦਾ ਟੌਪਿਕ ਸਾਡੇ ਅੱਗੇ ਰੱਖ ਦਿੱਤਾ, ਇਹ ਰੱਬ ਆ ਜੀ। ਉਹ ਕਿਸੇ ਨੇ ਤਾਂ ਉਹਨੂੰ ਪੱਥਰ ਦੇ ਵਿੱਚ ਵਾੜ ਦਿੱਤਾ ਰੱਬ ਨੂੰ, ਕਿਸੇ ਨੇ ਉਹ ਹਥੌੜਿਆਂ ਦੇ ਵਿੱਚ ਵਾੜ ਦਿੱਤਾ ਰੱਬ ਨੂੰ, ਕਿਸੇ ਨੇ ਕਿਸੇ ਚੀਜ਼ ਦੇ ਨਾਲ ਜੋੜਦਾ, ਕਿਸੇ ਨੇ ਕਿੱਲੀਆਂ ਗੱਡਣ ਦੇ ਵਿੱਚ ਜੋੜ ਦਿੱਤਾ, ਕਿਸੇ ਨੇ ਤਾਗੇ ਤਵੀਤਾਂ ਦੇ ਵਿੱਚ ਰੱਬ ਨੂੰ ਵਾੜ ਦਿੱਤਾ। ਰੱਬ ਨਾਂ ਦੀ ਚੀਜ਼ ਨੂੰ ਮੈਂ ਨਹੀਂ ਮੰਨਦਾ। ਜਿਹੜੀ ਕੁਦਰਤ ਆ, ਕੁਦਰਤ ਦੇ ਅਨੁਸਾਰ ਹੀ ਸਾਰੇ ਸੰਸਾਰ ਦੀ ਸਿਰਜਣਾ ਹੋ ਰਹੀ ਹੈ।
ਇੱਕ ਜਿਵੇਂ ਸਾਡੇ ਸਮਾਜ ਦੇ ਵਿੱਚ ਸਿੰਘ ਸਾਹਿਬ ਭੂਤਾਂ ਪ੍ਰੇਤਾਂ ਦਾ ਬੜਾ ਮਤਲਬ ਬੋਲਬਾਲਾ ਆਪਾਂ ਕਹਿ ਲਓ, ਤੇ ਉਹਦੇ ਵਿੱਚ ਜਿਵੇਂ ਤੁਸੀਂ ਪਹਿਲਾਂ ਵੀ ਦੱਸ ਚੁੱਕੇ ਹੋ ਕਿ ਹਰ ਥਾਂ ਦੇ ਉੱਤੇ ਉਹਨਾਂ ਦੇ ਇਲਾਜ ਹੁੰਦੇ ਨੇ, ਤੇ ਕਈ ਵਾਰ ਜਦੋਂ ਗੱਲ ਕਰਦੇ ਆ ਤਾਂ ਉਹ ਕਹਿੰਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ ਹੋਇਆ ਭੂਤਾਂ ਪ੍ਰੇਤਾਂ ਬਾਰੇ। ਕੀ ਭੂਤਾਂ ਪ੍ਰੇਤਾਂ ਹੁੰਦੀਆਂ ਨੇ? ਕੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੈ ਕਿ ਭੂਤਾਂ ਪ੍ਰੇਤਾਂ ਹੈਗੀਆਂ ਨੇ?
ਦੇਖੋ ਜੀ, ਬੜਾ ਵਧੀਆ ਸਵਾਲ ਕੀਤਾ। ਜਿਹੜੀ ਭੂਤ ਪ੍ਰੇਤ ਵਾਲੀ ਗੱਲ ਹੈ, ਇਨਸਾਨ ਨੇ ਜਿਹੜੇ ਸੰਸਾਰ ਦੇ ਵਿੱਚ ਰਹਿੰਦੇ ਨੇ, ਬਹੁਤੇ ਲੋਕੀ ਇੰਨੇ ਭਟਕੇ ਹੋਏ ਨੇ, ਜਾਂ ਤਾਂ ਉਹ ਵਿਹਲੜਪੁਣੇ ਦੇ ਵਿੱਚ ਕਿਰਤ ਨਹੀਂ ਕਰਨਾ ਚਾਹੁੰਦੇ ਤੇ ਜਾਂ ਫਿਰ ਉਹ ਕਿਤੇ ਨਾ ਕਿਤੇ ਕਿਸੇ ਮਾੜੇ ਕੰਮਾਂ ਦਾ ਸ਼ਿਕਾਰ, ਕਰਮਾਂ ਦਾ ਸ਼ਿਕਾਰ ਹੋਏ। ਮਾੜਾ ਕਰਮ ਕੀ ਹੁੰਦਾ? ਮੰਦ ਕਰਮ ਕਰਨਾ। ਜਿਵੇਂ ਕਈ ਵਾਰੀ ਬੰਦਾ ਕੋਈ ਕਰਮ ਕਰਦਾ ਜਾਂ ਨਸ਼ੇ ਪੱਤਿਆਂ 'ਚ ਗਲਤਾਨ ਹੋ ਜਾਂਦਾ, ਜਾਂ ਇਹ ਜਿਹੜੀਆਂ ਚੀਜ਼ਾਂ ਨੇ, ਪੁਰਸ਼ ਤੇ ਇਸਤਰੀ ਚ ਦੋਨਾਂ ਚ ਪਾਈਆਂ ਜਾ ਸਕਦੀਆਂ ਨੇ। ਦੇਖੋ, ਨੌਜਵਾਨ ਲੜਕੇ ਲੜਕੀਆਂ ਜਿਹੜੇ ਆ ਸਿਰ ਜਾ ਘੁਮਾਉਂਦੇ ਨੇ ਜਾਂ ਪਖੰਡੀ, ਕੁਝ ਪਖੰਡੀਆਂ ਨੇ ਤਾਂ ਸਿਰ ਘੁਮਾ ਆਉਂਦੇ ਨੇ, ਮੇਰੇ 'ਚ ਦੇਵੀ ਆ ਗਈ, ਮੇਰੇ 'ਚ ਦੇਵਤਾ ਆ ਗਿਆ, ਜੇ ਹੋ ਗਿਆ, ਵੋ ਹੋ ਗਿਆ, ਘੁਮਾਉਂਦੇ ਨੇ। ਉਹ ਲੋਕ ਜਿਨ੍ਹਾਂ ਦਾ ਮਾਨਸਿਕ ਸੰਤੁਲਨ ਬਿਲਕੁਲ ਵਿਗੜਿਆ ਹੋਇਆ। ਜਦੋਂ ਕਿਸੇ ਦਾ ਦਿਮਾਗ ਖਰਾਬ ਹੋ ਜੇ, ਉਹ ਉਹਨੂੰ ਭੂਤ ਪ੍ਰੇਤ ਦੇ ਨਾਲ ਜੋੜ ਦਿੰਦੇ ਨੇ। ਹਾਲਾਂਕਿ ਇਹ ਹੈਗੀ ਇੱਕ ਪ੍ਰੇਤ ਪ੍ਰਵਿਰਤੀ ਆ। ਜੇ ਕੋਈ ਮਰਿਆ ਹੋਇਆ, ਆਪਾਂ ਕਹੀਏ ਵੀ ਸਿਵਿਆਂ ਚੋਂ ਉੱਠ ਕੇ ਕੋਈ ਕਿਸੇ ਦਾ ਸਰੀਰ ਜਲਾ ਦਿੱਤਾ ਆਪਾਂ ਨੇ ਜਾਂ ਦਫਨਾ ਦਿੱਤਾ, ਕਬਰ ਦੇ ਵਿੱਚ ਦਫਨਾ ਦਿੱਤਾ, ਵੀ ਉਹ ਉੱਠ ਕੇ ਕੁਝ ਕਰ ਰਿਹਾ, ਕਿਸੇ ਦੀ ਆਤਮਾ ਕਿਸੇ ਦੇ ਵਿੱਚ ਆ ਗਈ, ਇਹ ਸਭ ਪਖੰਡਵਾਦ ਹੈ। ਜਿਹੜੇ ਭੂਤ ਪ੍ਰੇਤ ਨਾਂ ਦੀ ਚੀਜ਼ ਆ, ਦਿਮਾਗ ਹਿੱਲੇ ਵਾਲਾ, ਜਿਹੜਾ ਦਿਮਾਗ ਜਿਹਦਾ ਹਿੱਲ ਗਿਆ, ਕੰਟਰੋਲ ਚੋਂ ਬਾਹਰ ਹੋ ਗਿਆ, ਉਹ ਆਪਣੇ ਘਰ ਦੇ ਵਿੱਚ ਝਗੜੇ ਝੇੜੇ, ਵਾਦ ਵਿਵਾਦ, ਸਮਾਜ ਨੂੰ ਮਾੜੀਆਂ ਗੱਲਾਂ, ਮਾੜਾ ਗਾਲੀ ਗਲੋਚ ਕਰੇਗਾ। ਮੈਂ ਤਾਂ ਉਸੇ ਨੂੰ ਭੂਤ ਪ੍ਰੇਤ ਮੰਨਦਾ ਵੀ ਉਹ ਤੋਂ ਵੱਡਾ ਪ੍ਰੇਤ ਕੋਈ ਨਹੀਂ, ਉਹ ਤੋਂ ਵੱਡਾ ਜਿੰਨ ਕੋਈ ਨਹੀਂ, ਉਹਦੇ ਤੋਂ ਵੱਡਾ ਕੋਈ ਰਾਖਸ਼ ਨਹੀਂ। ਉਹ ਇੱਕ ਸ਼ੈਤਾਨ ਦੀ ਪ੍ਰਵਿਰਤੀ ਨੂੰ ਧਾਰਨ ਕਰਕੇ, ਉਹਨੂੰ ਖਾਣ ਪੀਣ ਦਾ ਪਤਾ ਨਹੀਂ, ਬੋਲਣ ਦਾ ਪਤਾ ਨਹੀਂ, ਉਹਨੂੰ ਬੈਠਣ ਉੱਠਣ ਦਾ ਪਤਾ ਨਹੀਂ, ਮਲੇਛਾਂ ਵਰਗੀ ਪ੍ਰਵਿਰਤੀ ਹੋ ਗਈ। ਉਹਨੂੰ ਤਾਂ ਮੈਂ ਭੂਤ ਪ੍ਰੇਤ ਮੰਨਦਾ ਵੀ ਬੰਦਾ ਜਿਉਂਦੇ ਜੀ ਹੀ ਮਾੜੇ ਕਰਮ ਕਰਦਾ ਜਿਹੜਾ, ਉਹ ਭੂਤਾਂ ਪ੍ਰੇਤਾਂ ਤੋਂ ਵੀ ਮਾੜਾ ਹੈ, ਪ੍ਰੇਤਾਂ ਤੋਂ ਵੀ ਮਾੜਾ ਰਾਖਸ਼ ਪ੍ਰਵਿਰਤੀ ਦਾ। ਪਰ ਮੈਂ ਆਹ ਭੂਤ ਨੂੰ ਨਹੀਂ ਮੰਨਦਾ ਜਿਹੜੇ ਕਦੇ ਕਿਸੇ ਦੇ ਸਿਰ 'ਤੇ ਚੜ੍ਹ ਕੇ ਬੋਲਦੀ ਆ, ਕਦੇ ਕਿਸੇ ਦੇ ਸਿਰ 'ਚ ਕਹਿੰਦੇ ਭੂਤ ਕੱਪੜੇ ਮੰਗਦੀ ਆ, ਜੇ ਮੰਗਦੀ ਆ, ਵੋ ਮੰਗਦੀ ਆ। ਸੋ ਭੂਤ ਆ ਜਿਹੜਾ ਬਣ ਕੇ ਆਉਂਦਾ, ਉਹ ਫਿਰ ਚੰਗੇ ਜੁੱਤਿਆਂ ਦੇ ਹਾਊਸ ਦੇ ਵਿੱਚ ਕਿਉਂ ਨਹੀਂ ਜਾਂਦਾ? ਜੁੱਤਾ ਹਾਊਸ ਦੇ ਵਿੱਚ ਕਿਉਂ ਨਹੀਂ ਜਾਂਦਾ? ਚੰਗੇ ਮੌਲਾਂ 'ਚ ਕਿਉਂ ਨਹੀਂ ਜਾਂਦਾ? ਕੈਨੇਡਾ ਅਮਰੀਕਾ 'ਚ ਕਿਉਂ ਨਹੀਂ ਜਾਂਦਾ? ਚੰਗੇ ਜੇ ਉਹ ਗਹਿਣੇ ਮੰਗ ਰਿਹਾ ਸੋਨੇ ਦੇ, ਤੇ ਚੰਗੇ ਜਿਊਲਰਾਂ ਦੇ ਕੋਲ ਕਿਉਂ ਨਹੀਂ ਜਾਂਦਾ? ਇਹ 12 ਝਾੜਾਂ ਦੀ ਵਰਦਾ। ਮੈਂ ਹੁਣ ਤੱਕ ਇਹ ਜ਼ਿਆਦਾਤਰ ਜਿਹੜਾ ਭੂਤ ਹੈ, ਇਹ ਆਰਥਿਕ ਪੱਧਰ ਤੇ ਕਮਜ਼ੋਰ ਲੋਕਾਂ ਦੇ ਵਿੱਚ ਦੇਖਿਆ। ਜਿਹੜਾ ਇਹ ਭੂਤ ਹੈ, ਕਿਤੇ ਨਾ ਕਿਤੇ ਆਪਣੇ ਦਿਮਾਗੀ ਪੱਧਰ ਤੇ ਸੰਤੁਲਨ ਨੂੰ ਹਿੱਲੇ ਹੋਏ ਲੋਕਾਂ 'ਚ ਦੇਖਿਆ, ਜਿਨ੍ਹਾਂ ਨੂੰ ਬਿਲਕੁਲ ਹੀ ਕੋਈ ਪਛਾਣਦਾ ਨਹੀਂ, 8-8 ਦਿਨ ਨਹਾਉਂਦੇ ਨਹੀਂ, ਕਹਿੰਦੇ ਉਹ 'ਚ ਮਾਈ ਆ ਗਈ, ਬਾਬਾ ਆ ਗਿਆ। ਮੈਨੂੰ ਤੇ ਨਹੀਂ ਲੱਗਦਾ ਜਿਹੜੀ ਲਕਸ਼ਮੀ ਆ, ਕਹਿੰਦੇ ਇਹ ਦੀਵਾਲੀ ਵਾਲੇ ਦਿਨ ਕਹਿੰਦੇ ਗੇੜਾ ਮਾਰਦੀ ਹੈ, ਦੀਵਾਲੀ ਵਾਲੇ ਦਿਨ ਗੇੜਾ ਮਾਰਦੀ ਹੈ। ਕਹਿੰਦੇ ਲੋਕ ਕੁੰਡੇ ਖੁੱਲ੍ਹੇ ਰੱਖਦੇ ਨੇ, ਕੁੰਡੇ ਜਿੰਦੇ ਕੁੰਡੇ ਖੁੱਲ੍ਹੇ ਰੱਖਦੇ ਨੇ। ਇਹ 12 ਝਾੜਾਂ ਨੇ ਜਿਹਦੇ ਜਿੰਦਾ ਕੁੰਡਾ ਲੱਗਦਾ ਹੀ ਨਹੀਂ, ਉਹਨਾਂ ਦੇ 365 ਦਿਨ ਕਿਉਂ ਨਹੀਂ ਵੜਦੀ? ਇਹ ਇੱਕੋ ਦਿਨ ਹੀ ਵੜਦੀ ਉਹ ਇਹ ਉਹਨਾਂ ਦੇ ਹੈ, ਜ਼ਿਆਦਾਤਰ ਇਹ ਵੜਦੀ ਉਹ ਉਹਨਾਂ ਦੇ ਹੈ ਜਿਹਨਾਂ ਦੇ ਵੱਡੇ ਵੱਡੇ ਕਾਰੋਬਾਰ ਨੇ। ਸੋ ਮੈਂ ਇਸ ਕਰਾਮਾਤ ਨੂੰ ਵੀ ਕਿਤੇ ਨਾ ਕਿਤੇ ਇਹ ਮੰਨਦਾ ਵੀ ਪੁਜਾਰੀ ਬਾਬੇ ਨੇ ਲੁੱਟਣ ਦਾ ਢੰਗ ਬਣਾਇਆ, ਮਾਈਆਂ ਤੇ ਬਾਬਿਆਂ ਨੂੰ ਇੱਕ ਆਧਾਰ ਕਰਦੀ ਹੈ। ਤੇ ਭੂਤ ਪ੍ਰੇਤ ਵਾਲੀ ਗੱਲ ਆ ਜਿਹੜੀ, ਕਿਸੇ 'ਚ ਭੂਤ ਪ੍ਰੇਤ ਨਹੀਂ ਹੁੰਦਾ, ਕਿਸੇ 'ਚ ਕੁਝ ਨਹੀਂ ਹੁੰਦਾ। ਜਦੋਂ ਕੋਈ ਚਾਂਭਲ ਜਾਂਦਾ ਹੈ ਜਾਂ ਵਿਹਲਾ ਰਹਿਣਾ ਹੋਵੇ, ਉਹਨੇ ਵਿਹਲੇ ਰਹਿ ਕੇ ਖਾਣਾ ਹੋਵੇ, ਕਿਰਤ ਨਹੀਂ ਕਰਨੀ, ਪਰ ਕੁਦਰਤ ਦੇ ਨਾਲ ਨਹੀਂ ਜੁੜਨਾ, ਕੁਦਰਤ ਵਾਲੀ ਸੋਚ ਨਹੀਂ ਲਿਆਉਣੀ, ਪੜ੍ਹਾਈ ਲਿਖਾਈ ਨਹੀਂ ਕਰਨੀ, ਜਦੋਂ ਕਿਸੇ ਨੇ ਵਿਹਲੇ ਨੇ ਖਾਣਾ ਹੋਵੇ, ਉਹਦੇ ਵਿੱਚ ਭੂਤ ਪ੍ਰੇਤ ਆ ਜਾਂਦਾ, ਉਹ ਸਾਰੇ ਪਰਿਵਾਰ ਨੂੰ ਤੰਗ ਕਰਦਾ, ਆਂਢੀ ਗੁਆਂਢੀਆਂ ਨੂੰ ਤੰਗ ਕਰਦਾ, ਉਹ ਫਿਰ ਛਿੱਤਰ ਨਾਲ ਲੋਟ ਆਉਂਦਾ। ਭੂਤ ਪ੍ਰੇਤ ਹੋਰ ਕੁਝ ਨਹੀਂ।